ਮਿਰਤਕ ਕੋ ਜੀਵਲਨ ਹਾਰ ਮਿਰਤਕ ਸਭ ਨੇ ਜਵਾਬ ਦੇ ਦਿੱਤਾ ਡਾਕਟਰ ਨੇ ਵੀ ਜਵਾਬ ਦੇ ਦਿੱਤਾ ਉਹੀ ਬੰਦਾ 도ੜਿਆ ਫਿਰਦਾ ਹੈ ਜੀ ਹੈ ਹੈਰਾਨੀ ਜਨਕ ਮਿਰਤਕ ਕੋ ਜੀਵਲਨ ਹਾਰ ਅਖਰੀ ਅਰਥ ਕਰ ਰਹੇ ਆ ਤੇ ਭਾਵ ਅਰਥ ਵੀ ਸਮਝੋ ਜਿਹਦਾ ਪਰਮਾਤਮਾ ਨਾਲ ਪਿਆਰ ਨਹੀਂ ਗੁਰਬਾਣੀ ਨਾਲ ਪਿਆਰ ਨਹੀਂ ਪਰਮਾਤਮਾ ਦਾ ਭੈ ਨਹੀਂ ਪ੍ਰੇਮ ਨਹੀਂ ਜੋ ਵੀ ਰੱਬ ਤੋਂ ਟੁੱਟੇ ਨੇ ਗੁਨਾ ਤੋਂ ਟੁੱਟੇ ਨੇ ਉਹਨੂੰ ਮਿਰਤਕ ਕਿਹਾ ਜਾਂਦਾ ਹੈ ਜੀ ਜਿਹੜਾ ਸੱਤ ਤੋਂ ਟੁੱਟ ਗਿਆ ਸੰਤੋਖ ਤੋਂ ਟੁੱਟ ਗਿਆ ਦਇਆ ਤੋਂ ਟੁੱਟ ਗਿਆ ਇਮਾਨਦਾਰੀ ਤੋਂ ਟੁੱਟ ਗਿਆ ਇਨਸਾਨੀਅਤ ਤੋਂ ਵੀ ਟੁੱਟ ਗਿਆ ਉਹ ਮੇਰੇ ਤੱਕ ਹੈ ਜੇ ਕੋਈ ਭੁਲੇਖੇ ਵਿੱਚ ਸ਼ਰਣ ਵਿੱਚ ਆ ਵੀ ਜਾਂਦਾ ਹੈ ਸ਼ਬਦ ਨਾਲ ਸਾਝ ਪਾ ਲੈਂਦਾ ਗੁਰਬਾਣੀ ਨਾਲ ਪਿਆਰ ਪਾ ਲੈਂਦਾ ਇਹ ਸੱਚ ਕਰਕੇ ਜਾਣਿਓ ਕਾਲਪੁਰਖ ਵਾਹਿਗੁਰੂ ਜੀ ਸਤਿਗੁਰੂ ਜੀ ਉਹਨੂੰ ਜੀਉਂਦਾ ਕਰ ਦਿੰਦੇ ਨੇ ਜੀ ਮੇਰੇ ਤੱਕ ਕੋ ਜੀਵਲ ਨਹਾਰ ਐਸਾ ਕਿਰਪਾਲੂ ਹੈ ਭੁੱਖੇ ਕੋ ਦੇਵਤ ਅਦਾਰ ਫੇਰ ਅਖਰੀ ਅਰਥ ਕਰਿਆਂ ਭੁੱਖਿਆਂ ਨੂੰ ਰਿਜ਼ਕ ਦੰਦਾ ਹੈ ਕਈਆਂ ਦੀ ਮੰਗਣ ਦੀ ਡਿਊਟੀ ਲਈ ਹੈ ਪਰ ਉਹਨਾਂ ਨੂੰ ਵੀ ਦੰਦਦਾ ਜੀ ਜਿਹਦੇ ਬੋਝੇ ਵਿੱਚ ਇੱਕ ਰੁਪਿਆ ਨਹੀਂ ਨਾ ਜਿਹਦੇ ਕੋਲ ਘਰ ਹੈ ਨਾ ਕੁਝ ਹੈ ਨਾ ਪਰਿਵਾਰ ਹੈ ਉਹ ਰੁੱਲਦਾ ਫਿਰਦਾ ਉਹਨੂੰ ਵੀ ਵਾਹਿਗੁਰੂ ਦੰਦਦਾ ਹੈ ਜੀ ਕਿਸੇ ਨਾ ਕਿਸੇ ਤਰ੍ਹਾਂ ਦੰਦਦਾ ਉਹਦਾ ਹਿੱਲਾ ਕਰਦਾ ਹੈ ਅਖਰੀ ਅਰਥ ਕਰ ਰਹੇ ਹਾਂ ਭੁੱਖੇ ਕੋ ਦੇਵ ਦਾ ਆਧਾਰ ਤੇ ਭਾ ਅਰਥਾਂ ਬਾਲਾਓ ਥੋੜਾ ਸ਼ਬਦ ਕਾਮਨ ਸੈਂਸ ਜਿਹਨੂੰ ਵਿਵੇਕ ਬਖਸ਼ਿਸ਼ ਦੰਦਦਾ ਹੈ ਪ੍ਰੇਮ ਬਖਸ਼ਿਸ਼ ਦੰਦਦਾ ਹੈ ਗੁਰਬਾਣੀ ਦਾ ਆਸਰਾ ਦੇ ਦਿੰਦਾ ਹੈ ਤ੍ਰਿਸ਼ਨਾ ਮੁਕਾ ਦਿੰਦਾ ਜੀ ਭੁੱਖੇ ਕੋ ਦੇਵਤ ਆਧਾਰ ਉਹਦੀ ਤ੍ਰਿਸ਼ਨਾ ਨੂੰ ਖਤਮ ਕਰ ਦਿੰਦਾ ਹੈ ਤਾਮ ਕ੍ਰੋਧ ਲੋਭ মোহ ਕਾਰ ਦੇ ਮਾੜੇ ਪ੍ਰਭਾਵ ਨੂੰ ਵਿੱਚੋਂ ਕੱਢ ਕੇ ਮਾਰਦਾ ਹੈ ਸਰਬ નિਦਾਨ ਜਾਗੀ ਦ੍ਰਿਸ਼ਟੀ માં ਹੈ ਜਿੰਨੇ ਵੀ ਤੁਸੀਂ ਖਜ਼ਾਨੇ ਵੇਖਦੇ ਹੋ ਦੁਨੀਆ ਵਿੱਚ ਇਹ ਸਾਰੇ ਪਰਮਾਤਮਾ ਦੀ ਦ੍ਰਿਸ਼ਟੀ ਵਿੱਚ ਨਹੀਂ ਵੇਖੋ ਜੀ ਹੁਣ ਜੋ ਸਾਨੂੰ ਨਜ਼ਰ ਆਉਂਦਾ ਹੈ ਨਾ ਸਾਨੂੰ ਦਿੱਤਾ ਪਿਆ ਹੈ ਆ ਭੈਣ ਭਰਾ ਵੀਰ ਬੈਠੇ ਨੇ ਸਾਰੇ ਆਪਾਂ ਨੂੰ ਦਿਖਦੇ ਆ ਇੱਕ ਦੂਜੇ ਨੂੰ 15 ਵਾਰ ਸਾਹ ਵਿੱਚ ਕਿੰਨਾ ਕੁਝ ਦੇਖਦੇ ਆ ਕਿਤੇ ਲਿਖਿਆ ਬਾਣੀ ਗੁਰੂ ਗੁਰੂ ਹੈ ਬਾਣੀ ਕਿਤੇ ਸਤਨਾਮ ਲਿਖਿਆ ਕਿਤੇ ਕਿਰਤ ਕਰੋ ਨਾਮ ਜੋ ਪਵੰਡ ਸ਼ਕੋ ਲਿਖਿਆ ਸਾਨੂੰ ਨਜ਼ਰ ਆਉਂਦਾ ਪਿਆ ਜੋ ਸਾਨੂੰ ਨਜ਼ਰ ਨਹੀਂ ਆਉਂਦਾ ਸਾਨੂੰ ਲੱਭਣਾ ਪੈਂਦਾ ਹੈ ਰੱਬ ਨੂੰ ਕੁਝ ਵੀ ਲੱਭਣਾ ਨਹੀਂ ਪੈਂਦਾ ਜੀ ਸਾਰੇ ਖਜ਼ਾਨੇ ਉਹਦੀਆਂ ਅੱਖਾਂ ਸਾਹਮਣੇ ਨੇ ਸੱਚ ਕਰਕੇ ਜਾਣੀ ਸਰਬ નિਧਾਨ ਜਾਗੀ ਦ੍ਰਿਸ਼ਟੀ ਮਾਹੇ ਪੁਰਬਲੇ ਖੇ ਕਾਲ ਲੈਣਾ ਪਾਏ ਦੇਖੋ ਜਿੰਨੇ ਪੁਰਬਲੇ ਕਰਮ ਨੇ ਨਾ ਜੇ ਚੰਗੇ ਕੀਤੇ ਨੇ ਫਿਰ ਉਹ ਵਾਹਿਗੁਰੂ ਕਿਰਪਾ ਕਰਦਾ ਹੈ ਦాతਾਂ ਬਖਸ਼ਿਸ਼ ਕਰਦਾ ਹੈ ਛੱਪੜ ਫਾੜ-ਫਾੜ ਦਿੰਦਾ ਹੈ ਜੀ ਹੁਣ ਆਪਾਂ ਕਿਸੇ ਵੀ ਦੁਕਾਨ ਤੇ ਜਾਈਏ ਜੋ ਮੈਂ ਲੈਣਾ ਹੈ ਨਾ ਕਿਸੇ ਨੇ ਜੋ ਵੀ ਲੈਣਾ ਹੈ ਕਿਸੇ ਦੀ ਡਿਮਾਂਡ ਹੈ ਉਹਨੂੰ ਉਹੀ ਕੁਝ ਮਿਲਦਾ ਹੈ ਜੀ ਉਹੀ ਮਿਲੇਗਾ ਜੀਵੇਂ ਵੀ ਕੋਈ ਕਰਮ ਕਰਦਾ ਈਵੇਂ ਰੱਬ ਦਾਤਾ ਵੰਡੀ ਜਾਂਦਾ ਹੈ ਜੀ ਸਭ ਕੁਛ ਦੀ ਸਕਾਰ ਇਥੇ ਵੀ ਸ਼ਰਮ ਸਭ ਕੁਛ ਦੀ ਸਕਾਰ ਉਹ ਕਰਨੈ ਜੋਗ ਸਭ ਕੁਛ ਮਾਲਕ ਦਾ ਹੀ ਹੈ ਜੀ ਮੰਨਣਾ ਪੈਣਾ ਤੂ ਦਾਤਾ ਦਾ ਤਾਰ ਤੇਰਾ ਦਿੱਤਾ ਖਾਵਣਾ ਭਗਤ ਜਿਨਾ ਕੈ ਸੰਗ ਪਾਪ ਗਵਾਵਣਾ ਜਨ ਨਾਨਕ ਸਦ ਬਲਿਹਾਰੇ ਬਲਵਾਲ ਜਾਵਣਾ ਦੱਦਾ ਦਾਤਾ ਏ ਕਹ ਸਭ ਕੋ ਦੇਵਨ ਹਾਰ ਦੇਂਦੇ ਟੋਟ ਨਾ ਵੀ ਗੰਤ ਭਰੇ ਭੰਡਾਰ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ ਨੀਮਕ ਨੀਮਕ ਤੁਮਹੀ ਬਰਤਪਾਲੋ ਹਮ ਬਾਰਕ ਤੁਮਰੇ ਧਾਰੇ ਸਭ ਕੀ ਛਤੀਸਕਾ ਉਹ ਕਰਨੈ ਯੋਗ ਉਹੀ ਕਰਨੈ ਯੋਗ ਹੈ ਜੀ ਸਰਬ ਕਲਾ ਸਮਰਥ ਹੈ ਵਾਹਿਗੁਰੂ ਜੀ ਤਿਸ ਵਿਨ ਦੂਸਰ ਹੋਆ ਨਾ ਹੋਗ ਇਹ ਵੀ ਸੱਚ ਕਰਕੇ ਜਾਣਿਓ ਇਕ ਤੋਂ ਬਿਨਾ ਕੋਈ ਦੂਜੀ ਚੀਜ਼ ਹੈ ਹੈ ਹੀ ਨਹੀਂ ਇਕ ਓੰਕਾਰ ਤੋਂ ਬਿਨਾ ਇੰਨੀ ਤਾਕਤ ਵਾਲਾ ਦੂਜਾ ਕੋਈ ਨਹੀਂ ਜੀ ਨਾ ਕੋਈ ਹੋਣਾ ਹੈ ਉਦਾਂ ਭਾਵੇਂ ਕੋਈ ਦੇ ਗੁਰੂ ਬਣਨ ਦੀ ਕੋਸ਼ਿਸ਼ ਕਰੇ ਪਰ ਉਦਾਂ ਦਾ ਕੋਈ ਨਹੀਂ ਬਣ ਸਕਦਾ ਜੀ ਜਪ ਜਨ ਸਦਾ ਸਦਾ ਦੀ ਰਾਣੀ ਰਾਣੀ ਰਾਤ ਹੁੰਦਾ ਜੀ ਦਿਨ ਆਪ ਜੀ ਨੂੰ ਪਤਾ ਹੀ ਹੈ ਤੇ ਜਪ ਦੇ ਦਰਸ਼ਨ ਕਰੋ ਜਪ ਦੇ ਪੱਪੇ ਨੂੰ ਸਿਹਾਰੀ ਲੱਗੀ ਹੈ ਜੀ ਜਨ ਮੁਕਤ ਆ ਗਿਆ ਨਾਲ ਹੇ ਜਨ ਹੇ ਸੇਵਕ ਹੇ ਗੁਰਮੁਖ ਪਿਆਰੇ ਜਪਣਾ ਕਰ ਇੱਕ ਇਥੇ ਜੀ ਸਮਝਣ ਵਾਲੀ ਗੱਲ ਹੈ ਹੁਣ ਵੇਖੋ ਜਪ ਦੇ ਪੱਪੇ ਨੂੰ ਸਿਹਾਰੀ ਲੱਗੀ ਆ ਵੀ ਜਪਣਾ ਕਰ ਗੁਰਬਾਣੀ ਵਿੱਚ ਇੱਕ ਜਪ ਮੁਕਤਾ ਵੀ ਆਉਂਦਾ ਜਜਾ ਪੱਪਾ ਮੁਕਤਾ ਕੋਈ ਲਗਾ ਮਾਤਰ ਨਹੀਂ ਜਿਵੇਂ ਆਪਾਂ ਪੜ੍ਹਦੇ ਆ ਅਸੰਖ ਜਪ ਅਸੰਖ ਪਾਓ ਅਸੰਖ ਜਪ ਸੰਖ ਪਾਓ ਉਥੇ ਜਪ ਜੱਜਾ ਪਪਾ ਮੁਕਤਾ ਹੋਣ ਕਰਕੇ ਬੋ ਵਚਨ ਬਣ ਜਾਂਦਾ ਬਹੁਤਿਆਂ ਲਈ ਗੱਲ ਹੁੰਦੀ ਪਈ ਹੈ ਜੀ ਤੇ ਹੁਣ ਇਹ ਵੀ ਯਾਦ ਰੱਖਿਓ ਜਿੱਥੇ ਜਾਂ ਤੇ ਪੱਪੇ ਨੂੰ ਔਂਕੜ ਇੱਕ ਥਾਂ ਹੀ ਆਂਦਾ ਜਪ ਬਾਣੀ ਦਾ ਨਾਮ ਹੈ ਉਹ ਪਹਿਲਾ ਮੂਲ ਮੰਤਰ ਹੈ ਜੋ ਪਾਤਸ਼ਾਹ ਨੇ ਲਿਖਿਆ ਏ ਓੰਕਾਰ ਸਤਨਾਮ ਕਰਤਾ ਪੁਰਖ ਨਿਰਭੋ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰ ਗੁਰ ਪ੍ਰਸਾਦ ਮੂਲ ਮੰਤਰ ਹੈ ਅੱਗੇ ਜਪ ਬਾਣੀ ਦਾ ਨਾਮ ਹੈ ਜੀ ਦੋ ਡੰਡੀਆਂ ਲੱਗੀਆਂ ਨੇ ਅੱਗੇ ਪਿੱਛੇ ਫਿਰ ਸ਼ਲੋਕ ਪਾਵਨ ਸ਼ਲੋਕ ਆਪਾਂ ਸਰਵਣ ਕਰਦੇ ਆਂ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਬਾਣੀ ਦੀ ਅਰੰਭਤਾ ਹੋ ਜਾਂਦੀ ਹੈ ਜੀ ਇਹ ਯਾਦ ਰੱਖਣੀ ਆ ਗੱਲਾਂ ਇਹ ਨੁਕਤੇ ਸਮਝਣ ਵਾਲੇ ਨੇ ਫਿਰ ਸਾਨੂੰ ਗੁਰਬਾਣੀ ਦੇ ਅਰਥ ਕਢਣੇ ਬੜੇ ਸੋਖੇ ਹੋ ਜਾਂਦੇ ਨੇ ਕਾਲਪੁਰਖ ਵਾਹਿਗੁਰੂ ਜੀ ਕਿਰਪਾ ਕਰ ਦਿੰਦੇ ਨੇ ਜਦੋਂ ਸਮਝ ਨਹੀਂ ਆ ਫਿਰ ਜਪ ਨੂੰ ਆਪਾਂ ਇੱਕ ਤਰ੍ਹਾਂ ਹੀ ਸਮਝੀ ਜਾਵਾਂਗੇ ਸਾਰੇ ਜਪਨ ਨੂੰ ਹੁਣ ਲਿਖਿਆ ਪਪੇ ਨੂੰ ਸਿਹਾਰੀ ਨਾਲ ਜਪ ਜਨ ਸਦਾ ਸਦਾ ਦੀਨ ਰੈਣੀ ਭਾਈ ਦਿਨ ਰਾਤ ਉਸ ਮਾਲਕ ਨੂੰ ਜਪਣਾ ਕਰ ਇਹੀ ਸਭ ਤੋਂ ਉੱਚਾ ਕੰਮ ਹੈ ਸਭ ਤੇ ਊਚ ਨਿਰਮਲ ਇਹ ਕਰਨੀ ਕਰ ਕਿਰਪਾ ਜਿਸ ਕੋ ਨਾਮ ਦੀਆ ਜਿਸ ਕੋ ਜਿਸ ਵਿਭਾਗਾ ਵਾਲੇ ਨੂੰ ਆ ਹੁਣ ਬੈਠੇ ਆਪਾਂ ਮੇਰੇ ਭੈਣ ਭਰਾ ਬੈਠੇ ਨੇ ਵੀਰ ਬੈਠੇ ਨੇ ਹੁਣ ਜਿਨ੍ਹਾਂ ਦਾ ਮਾਨਿਕ ਆਗਰ ਹੈ ਜੀ ਜਿਨ੍ਹਾਂ ਤੇ ਕਿਰਪਾ ਹੈ ਜਿਨ੍ਹਾਂ ਦਾ ਪੂਰਾ ਧਿਆਨ ਸ਼ਬਦ ਵਿੱਚ ਇਕਾਗਰ ਹੈ ਹੁਣ ਇੱਤਾ ਨਹੀਂ ਵੀ ਇੱਥੇ ਬੈਠੇ ਆ ਮਨ ਕੈਨੇਡਾ ਮਨ ਕੀਤੇ ਆ ਮਨ ਕੀਤੇ ਸ਼ਹਿਰ ਵਿੱਚ ਗਿਆ ਉਹ ਮਨ ਬੱਚਿਆਂ ਵਿੱਚ ਗਿਆ ਹੋਇਆ ਜੇ ਸੱਚਮੁੱਚ ਮਾਨੀ ਕਾਗਰ ਹੈ ਨਾ ਜਿਸ ਕੋ ਜਿਸ ਭਾਗਾ ਵਾਲੇ ਨੂੰ ਕਿਰਪਾ ਕਰਕੇ ਨਾਮ ਦੀ ਦਾਤ ਬਖਸ਼ ਦਿੰਦਾ ਹੈ ਨਾ ਜੀ ਕਰ ਕਿਰਪਾ ਜਿਸ ਕੋ ਨਾਮ ਦੀਆ ਨਾਨਕ ਸੋ ਜਨ ਨਿਰਮਲ ਠੀਆ ਉਹ ਬੰਦਾ ਪਵਿੱਤਰ ਹੋ ਜਾਂਦਾ ਜੀ ਸੱਚ ਕਰਕੇ ਜਾਣੇ ਕੋ ਕਵੀਰ ਤੇਈ ਨਰ ਸੂਚੇ ਕੋ ਕਵੀਰ ਤੇਈ ਨਰ ਸੂਚੇ ਸਾਚੀ ਪਰਿ ਵਿਚਾਰਾ ਸਾਚੀ ਪਰਿ ਵਿਚਾਰਾ ਸਾਚੀ ਪਰਿ ਵਿਚਾਰਾ ਸਾਚੀ ਪਰਿ ਵਿਚਾਰਾ ਇਹ ਆਖਰ ਪੰਕਤੀ ਪੜ ਰਿਹਾ ਆਪਾਂ ਕਬੀਰ ਕਬੀਰ ਸਾਹਿਬ ਦੇ ਪਾਵਨ ਵਚਨ ਨੇ ਪਹਿਲਾਂ ਲਿਖਿਆ ਮਾਤਾ ਜੂਠੀ ਪੀਤਾ ਵੀ ਜੂਠਾ ਜੂਠੇ ਹੀ ਫਲ ਲੱਗਿਆ ਮੈਂ ਜੂਠੇ ਜਾਹੇ ਵੀ ਜੂਠੇ ਜੂਠੇ ਮਰਹਿਮ ਭਾਗੇ ਕੋ ਪੰਡਤ ਸੁਚਾ ਕਮਠਾ ਜहां ਬੈਸੋ ਭੋਜਨ ਖਾਓ ਜੀਭਾਂ ਜੂਠੀ ਬੋਲ ਤ ਜੂਠਾ ਕੰਨ ਨੇਤਰ ਸਭ ਜੂਠੇ ਇੰਦਰ ਕੀ ਜੂਠ ਉਤਰਸ ਨਾਹੀ ਬ੍ਰਹਮਗਨ ਕੇ ਲੂਠੇ ਪਾਣੀ ਜੂਠਾ ਚੌਂਕਾ ਛਾਰਾ ਗੂਠਾ ਲਿਖਿਆ ਹੁਣ ਇੱਥੇ ਪਤਾ ਲੱਗਦਾ ਸੂਚੀ ਹੋਣ ਵਾਲੀ ਇੱਕੋ ਇੱਕ ਚੀਜ਼ ਆ ਉਹ ਸਾਡਾ ਮਾਈਂਡ ਮਨ ਹਰਜੀ ਤੇਰੇ ਨਾਲ ਹੈ ਗੁਰਮਤਿ ਰੰਗ ਮਾਣ ਮਨ ਤੂੰ ਜੋਤ ਸਰੂਪ ਹੈ ਜਦੋਂ ਅਕਾਲ ਪੁਰਖ ਵਾਹਿਗੁਰੂ ਜੀ ਨਾਲ ਇੱਕ ਹੋ ਜਾਂਦਾ ਹੈ ਭਾਵ ਸਤ ਸੰਤੋਖ ਦਇਆ ਧਰਮ ਧੀਰਜ ਨਾਲ ਇੱਕ ਮਿਕ ਹੂਚਾ ਹੋ ਜਾਂਦਾ ਹੈ ਨਾਨਕ ਸੋ ਜਨ ਨਿਰਮਲ ਧੀਆ ਉਹ ਬੰਦਾ ਵੀ ਸੂਚਾ ਹੋ ਜਾਂਦਾ ਹੈ ਜੀ ਉਹਦੀ ਦੇਵ ਹੀ ਪੁੱਜਣੇ ਉਹ ਬਣ ਜਾਂਦੀ ਹੈ ਕਿਉਂਕਿ ਸਰੀਰ ਨਾਲ ਜੋ ਵੀ ਕੁਝ ਲੱਗਿਆ ਹੋਇਆ ਅੱਖਾਂ ਲੱਗੀਆਂ ਹੋਈਆਂ ਨੇ ਕੰਨ ਲੱਗੇ ਹੋਏ ਨੇ ਇਹ ਸਹੀ ਰਾਹ ਤੇ ਤੁਰ ਪੈਂਦੇ ਨੇ ਜਿਵੇਂ ਕਿਸੇ ਨੇ ਅੰਮ੍ਰਿਤਸਰ ਸਾਹਿਬ ਜਾਣਾ ਹੈ ਕਿਤੇ ਜਾਣਾ ਹੈ ਉਹ ਟ੍ਰੇਨ ਵਿੱਚ ਬੈਠਦਾ ਸਭ ਤੋਂ ਅੱਗੇ ਵਾਲਾ ਇੰਜਣ ਬਿਲਕੁਲ ਸਹੀ ਚੱਲਦਾ ਉੱਥੇ ਲੈ ਕੇ ਜਾਂਦਾ ਹੁਣ ਜੇ ਇੰਜਣ 'ਚ ਪ੍ਰੋਬਲਮ ਆਜੇ ਵੀ ਫੇਰ ਥੱਲੇ ਉਤਰ ਜੇ ਵੀ ਇੰਜਣ ਫੇਰ ਗੱਲ ਨਹੀਂ ਬਣਨੀ ਨਾ ਐਸੇ ਤਰ੍ਹਾਂ ਭਾਈ ਮਨ ਮਾਈਂਡ ਡਰਾਈਵਰ ਹੈ ਜਿਹੜਾ ਗਿਆਨ ਦੇ ਜਹਾਜ਼ੇ ਚੜ ਗਿਆ ਗੁਰਬਾਣੀ ਦੇ ਜਹਾਜ਼ੇ ਚੜ ਗਿਆ ਨਾਨਕ ਸੋ ਜਨ ਨਿਰਮਲ ਧੀਆ ਉਹ ਬੰਦਾ ਬੜਾ ਪਵਿੱਤਰ ਹੈ ਜੀ ਉਹ ਭੈਣ ਭਰਾ ਬੜੇ ਪਵਿੱਤਰ ਨੇ ਉਹਨਾਂ ਦੀ ਸ਼ੋਭਾ ਨਹੀਂ ਦੱਸੀ ਜਾ ਸਕਦੀ ਏਦਾਂ ਦੇ ਹੀ ਬੰਦਿਆਂ ਨੂੰ ਮਿੱਤਰ ਬਣਾਈਏ ਭੈਣ ਭਰਾ ਬਣਾਈਏ ਜਿਹੜੇ ਮਾੜੇ ਕੰਮਾਂ ਤੋਂ ਸਾਨੂੰ ਮਾਰ ਵੀ ਦਿੰਦੇ ਨੇ ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ ਮਿੱਤਰ ਅਸਾੜੜੇ ਸੇ ਹੀ ਹੋ ਟੁਡੇ ਦੀ ਜੱਗ ਸਵਾਇਆ ਜਨ ਨਾਨਕ ਬਿਰਲੇ ਕੇ